ਐਂ ਪਾੜਾਂਗੇ, ਬਚਾ ਕੇ ਰਹੀ ਤੂੰ। ਆ ਬਰੇਜ਼ਾ ਇਤਨੀ ਕਰ ਲਈ ਨੋਟ।
ਬਣਾ ਨਾ ਸ਼ੀਲਡ, ਕੋਈ ਗੱਲ ਨਹੀਂ, ਸਾਡੀ ਵੀ ਨਿਗਾਹ 'ਚ ਹੀ ਹੈ ਤੂੰ।
ਐਂ ਪਾੜਾਂਗੇ ਤੇਰੇ ਕੱਪੜੇ। ਨਹੀਂ, ਆਪਦੇ ਹੱਥ ਨਹੀਂ ਲੱਗੇ।
ਆਪਦੇ ਹੱਥ ਤੇਰੇ ਟੁੱਟੇ ਹੋਏ ਆ। ਆਪ ਆਂਦਾ, ਆਪ ਆਉਂਦਾ ਹੱਥ।
ਆਪਦੇ ਹੱਥ ਨਹੀਂ ਲੱਗੇ ਤੇਰੇ।
ਪਤਾ
ਆ ਯਾਰ ਮਲੰਗੇ ਖੜਾ।
ਬਣੇ ਤੇ ਬਾਹਰ ਕੇ ਉੱਥੇ ਥਾਣੇ ਆ ਜਾ।
ਆਪਦੇ ਹੱਥ ਨਹੀਂ ਲੱਗੇ।
ਦਿਖਾਉਂਦਾ ਸੀਗਾ ਫੜ ਕੇ ਕੱਲਰ ਕੋਲ ਜਾਂਦਾ, ਇਹਦੇ ਨਾਲ ਜਨਾਨੀਆਂ ਨਾਲ ਕਰਦਾ।
ਬਣਾਉਂਦਾ ਵੀਡੀਓ ਮਲੰਗ ਜਾ।
ਥਾਣੇ ਆ ਜਾਓ ਤੁਸੀਂ।
ਜਨਾਨੀਆਂ ਨੂੰ ਹੱਥ ਲਗਾਉਂਦਾ, ਆਪਦੇ ਹੱਥ ਨਹੀਂ ਲੱਗੇ ਹਿਜੜੇ। ਚੂੜੀਆਂ ਪਾਲਾ ਚੂੜੀਆਂ।
ਮੈਡਮ, ਉਹ ਸਾਡੇ ਖੜੇ ਆ ਮੁਲਾਜ਼ਮ, ਤੁਸੀਂ ਵੇਟ ਬੈਠੋ, ਗੱਲ ਹੀ ਕਰਨੀ ਹੈ ਆਰਾਮ ਨਾਲ, ਠੀਕ ਆ? ਸਾਡੇ ਖੜੇ ਆ ਮੁਲਾਜ਼ਮ।
ਵੀਡੀਓ ਜਿੰਨੀ ਮਰਜ਼ੀ ਬਣਾ ਲਿਓ, ਗੇਟ ਖੋਲੋ ਮਾੜਾ ਜਿਹਾ ਆ ਕੇ ਪਹਿਲਾਂ।
ਸਾਡੇ ਮੁਲਾਜ਼ਮ ਖੜੇ ਆ ਬਾਹਰ, ਗੇਟ ਖੋਲ।
ਐਜੂਕੇਸ਼ਨ ਇੰਡੀਆ ਪ੍ਰਾਈਵੇਟ ਲਿਮਟਿਡ, ਇਹ ਟੀਵੀ ਪੈਨਲਾਂ ਦਾ ਹੈ ਜੀ ਇਹਨਾਂ ਦਾ ਜਿਹੜਾ ਸਟੋਰ ਹੈ। ਤੇ ਮਤਲਬ ਅੱਜ ਮੇਰੇ ਨਾਲ ਇਹ ਹਰਕਤ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਹੈ ਜੀ ਵੀ ਕਿਸੇ ਕੁੜੀ ਨੇ ਮੇਰੇ ਐਂ ਕਰਕੇ ਕੱਪੜੇ ਪਾੜੇ ਹੋਣ। ਤੇ ਆਪਾਂ ਕਦੇ ਵੀ ਉਮੀਦ ਨਹੀਂ ਕਰਦੇ ਵੀ ਆਪਾਂ ਕਿਸੇ ਕੁੜੀ ਨੂੰ ਤਾਂ ਵੀ ਹੱਥ ਲਾ ਜਾਈਏ, ਪਰ ਇਹ ਗਲਤ ਹਰਕਤ ਹੋਈ ਹੈ ਜੀ ਜਿੰਨੀ ਕੁ ਹੋਈ ਹੈ। ਬਾਕੀ ਪੁਲਿਸ ਆਈ ਹੈ ਜੀ, ਪੁਲਿਸ ਵਾਲੇ ਹਲੇ ਉੱਤੇ ਹੀ ਹੈ। ਹਾਂਜੀ, ਰਿਕਾਰਡਿੰਗ।
ਬਹਿਸਬਾਜ਼ੀ ਕਿਸ ਚੀਜ਼ ਤੋਂ ਹੋਈ ਹੈ?
ਬਹਿਸਬਾਜ਼ੀ ਕੁਛ ਨਹੀਂ ਜੀ, ਬਸ ਮੈਂ ਤਾਂ ਇੰਨਾ, ਬਹਿਸਬਾਜ਼ੀ ਮੇਰੇ ਕੰਨੀਓਂ ਕੁਛ ਨਹੀਂ ਹੋਈ ਸੀ। ਮੈਂ ਤਾਂ ਇੰਨਾ ਕਿਹਾ ਸੀਗਾ, ਮੈਂ ਕਿਹਾ ਵੀ ਅੰਕਲ, ਤੁਹਾਡੀ ਜਿਹੜੀ ਪੇਮੈਂਟ ਹੈ, ਮੈਂ ਆਰਾਮ ਨਾਲ, ਤੁਸੀਂ ਜੇ ਬੋਲ ਦਿੰਦੇ ਮੈਨੂੰ, ਉਹ ਵੀ ਮੈਂ ਕਰਨੀ ਸੀਗੀ, ਮੈਂ ਕਿਤੇ ਨਹੀਂ ਭੱਜਦਾ ਸੀਗਾ। ਮੈਂ ਤੁਹਾਨੂੰ ਵੀ ਮੈਂ ਤਾਂ ਇੱਥੇ ਤੁਹਾਡੀ ਪੇਮੈਂਟ ਕਰਾਇਆ, ਮੈਂ ਵਪਾਰ ਕਰਦਾ ਹਾਂ ਸਾਰਿਆਂ ਨਾਲ, ਸਾਡਾ ਟਾਈਮ ਹੋ ਗਿਆ ਜੀ ਵਪਾਰ ਕਰਦੇ ਨੂੰ, 1998 ਤੋਂ ਵਪਾਰ ਕਰ ਰਹੇ ਹਾਂ ਜੀ। ਅੱਜ ਤੱਕ ਐ ਕਿਸੇ ਨਾਲ ਕਦੇ ਹੋਣ ਨਹੀਂ ਦਿੱਤਾ ਕਰੀਅਰ 'ਚ। ਟੀਵੀ ਸਟੈਂਡ ਦੀ ਸੀਗੀ ਜੀ, ਛੋਟੀ ਜਿਹੀ ਪੇਮੈਂਟ ਸੀਗੀ ਟੀਵੀ ਸਟੈਂਡ ਦੀ।
ਕਿੱਥੇ ਸਟੋਰ ਕਿੱਥੇ ਹੈ?
ਸਟੋਰ ਇਸ ਦਾ ਸਪਲਾਈ ਦਾ ਕੰਮ ਕਰਦੇ ਹਾਂ ਜੀ।
ਇਹ ਕਿੱਥੇ ਲੋਕੇਸ਼ਨ ਕਿਹੜੀ ਹੈ?
ਆ ਲੋਕੇਸ਼ਨ ਆ ਹੈ ਜੀ।
ਨੋਵਲਟੀ ਰੋਡ, ਡੋਮੀਨੋਜ਼ ਦੇ ਨਾਲ।
ਡੋਮੀਨੋਜ਼ ਦੇ ਨਾਲ।
ਕੀ ਕੀ ਕਾਰਵਾਈ ਕੀ ਚਾਹੁੰਦੇ ਹੋ ਹੁਣ ਤੁਸੀਂ?
ਕਾਰਵਾਈ ਵਾਸਤੇ ਕਹਿੰਦੇ ਜੀ ਸਖਤ ਤੋਂ ਸਖਤ ਸਜ਼ਾ ਮਿਲੇ ਜਿਹੜੀ ਕੁੜੀ ਨੇ ਮੇਰੇ ਕੱਪੜੇ ਪਾੜੇ ਆ, ਇਹ ਜੀ ਹਰਕਤਾਂ ਕੀਤੀਆਂ ਜੀ। ਕੱਲ ਨੂੰ ਕਿਸੇ ਹੋਰ ਨਾਲ ਹਰਕਤ ਕੋਈ ਕਰਦੇ, ਸਕ੍ਰੈਚ ਮਾਰਦੇ, ਕੁਛ ਕਰਕੇ ਕਿਤੇ ਹੋਰ ਗਲਤ ਕਰਦੇ, ਇਹ ਜੀ ਕੁੜੀ ਨਾਲ ਤਾਂ ਕੁਝ ਵੀ ਹੋ ਸਕਦਾ ਜੀ, ਆਪਾਂ ਨੂੰ ਕੀ ਪਤਾ।
ਅੱਛਾ, ਕਿੰਨੇ ਚਿਰ ਤੋਂ
ਆਪਾਂ ਤਾਂ ਚਾਹੁੰਦੇ ਹਾਂ ਕਿਸੇ ਤੇ ਨੁਕਸਾਨ ਨਾ ਹੋਵੇ ਕਿਸੇ ਵੀ ਟਾਈਪ ਦਾ, ਜਿੰਨੀ ਸਖਤ ਤੋਂ ਸਖਤ ਕਾਰਵਾਈ ਬਣਦੀ ਹੈ ਮੇਰੇ ਕੰਨੀਓ ਵੀ ਉਹ ਹੋਈ ਜਾਵੇ।